ਬਾਉਰਾ ਮਾਜੀ ਬਾਉਰਾਮ ਕਿਹੜਾ ਬਾੜਾ ਕੀ ਹਾਲਾਤ ਨੇ ਕਿਵੇਂ ਪਾਣੀ ਆਇਆ ਕੀ ਕੀ ਕਹਿੰਦਾ ਬਾੜ ਨੰਬਰ ਹੈ ਜੀ ਬਾੜ ਤੇ ਕਿ ਹਾਂ ਆਈ ਬਸਤੀ ਇਹ ਸਾਰੇ ਘਰ ਕਿੰਨੇ ਮਕਾਨ ਸਾਰੇ ਜੀ ਪਾਣੀ ਆ ਰਿਹਾ ਜਵਾਕ ਵੀ ਅਸੀਂ ਮੰਜੇ ਦੇ ਤਫਾ ਕਰਕੇ ਬਿਠਾਏ ਹੋਏ ਨੇ ਇੰਨਾ ਨਾ ਪਾਣੀ ਛੱਡਿਆ ਕੱਪੜੇ ਸਾਡੇ ਬੁਰਾ ਹਾਲ ਹੋ ਰਿਹਾ ਰੋਟੀ ਪਕਾਉਣ ਦੀ ਜਗ੍ਹਾ ਵੀ ਨਹੀਂ ਰਹੀ ਸਾਡਾ ਕੋ ਹੱਲ ਹੋਣਾ ਚਾਹੀਦਾ ਜੀ ਪਾਣੀ ਵੀ ਆਉਣ ਦੀ ਇੰਨਾ ਪਾਣੀ ਖੜਾ ਹੋਣ ਦਾ ਕਾਰਨ ਕੀ ਹੈ ਇਹ ਕਾਰਨ ਜੀ ਆ ਕਿਹੜਾ ਪੋਲਾ ਆ ਪੋਲਾ ਪਿਆ ਇਹ ਪੌੜਦਾ ਪਾਣੀ ਸਾਰਾ ਰੇਲਵੇ 'ਚ ਜਾਵੋ ਉੱਥੋਂ ਬੰਦਾ ਸਾਰਾ ਰੇਲਵੇ 'ਚ ਛੱਡਿਆ ਹੋਇਆ ਪਹਿਲਾਂ ਐਵੇਂ ਜੋ ਕਰੇ ਖੱਪੀ ਜਾਂਦਾ ਪਾਣੀ ਉਦੋਂ ਕਦ ਬਰਸ਼ਾਂਦਾ ਹੋ ਗਿਆ ਪਰੇਸ਼ਾਨਾ ਕਰਕੇ ਪਾਣੀ ਵੱਧ ਗਿਆ ਵੱਧ ਗਿਆ ਚਾਰ ਉਧਰੋਂ ਵੀ ਇਧਰੋਂ ਵੀ ਹੀ ਦਾ ਪਾਣੀ ਉਧਰੋਂ ਰੇਲਵੇ ਦਾ ਪਾਣੀ ਸਾਰੇ ਦੋ ਹੀ ਅੱਗਾ ਹਣ ਤੱਕ ਇਹ ਰੇਲ ਗੱਡੀ ਸਾਰਾ ਬਹੁਤ ਬੁਰਾ ਹਾਲ ਫੜਿਆ ਵੀ ਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ ਪਾਣੀ ਦਾ ਕਿਤੇ ਲਿਕੜੇ ਸਾਡੇ ਬੱਤੀਆਂ ਤਾਂ ਬਾਹਰ ਮਿਲਕਣੀ ਹੋ ਕੇ ਨਹੀਂ ਆਇਆ ਨਾਮ ਹੈ ਓੜਾ ਵੀ ਜਾ ਵੀ ਜਿਹੜਾ ਕਿਹੜਾ ਏਰੀਆ ਹੈ ਜਿਹੜਾ ਇੱਥੇ ਪਾਣੀ ਭਰਿਆ ਹੋਇਆ ਕਿੰਨਾ ਕ ਜਿਹੜਾ ਨੁਕਸਾਨ ਹੋ ਰਿਹਾ ਇੱਥੇ ਜੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ ਸਾਡੇ ਘਰਾਂ ਦਾ ਪੂਰਾ ਹਾਲ ਹੈਗਾ ਜੀ ਕੋਈ ਇਹ ਜੀ ਸਮਝਾ ਨਹੀਂ ਹੈਗਾ ਤਰਪੂਜੀ ਕਲੋਨੀ ਬਾੜ ਨੰਬਰ 14 ਚ ਹਾਂਜੀ ਪੂਰਾ ਹਾਲ ਹੈਗਾ ਦੇਖੋ ਖੁਦ ਖੁਦ ਦੇਖ ਸਕਦੇ ਹੋ ਪਾਣੀ ਦਾ ਬਹੁਤ ਬੁਰਾ ਹਾਲ ਹੈ ਘਰਾਂ ਚ ਪਾਣੀ ਰੋਕਣ ਵਾਸਤੇ ਤੁਸੀਂ ਕੀ ਕਰ ਰਹੇ ਹੋ ਵੀਰ ਤਾਂ ਪਤੇਰ ਕਮੇਟੀ ਰੋਕ ਮਾਰ ਤੇ ਕਹਿੰਦੇ ਜੀ ਪਰ ਪਾਣੀ ਰੁਕ ਰਿਹਾ ਰੁਕ ਰਿਹਾ ਇੱਥੇ ਪੂਰਾ ਹਾਲ ਹੋ ਰਿਹਾ ਹੈ ਬਾੜ ਨੰਬਰ ਬਸਤੀ ਹੈ ਇੱਕ ਮਿੰਟ ਇੱਕ ਬਸਤੀ ਜਿਹੜਾ ਮੇਰਾ ਨੀਂਦਾ ਲਿਲਰਮ ਕਿਵੇਂ ਦੇਖਦੇ ਹੋ ਥੋੜੀ ਬਸਤੀ ਚ ਪਾਣੀ ਬਹੁਤ ਹੈ ਘਰਾਂ ਚ ਪਾਣੀ ਵੜ ਗਿਆ ਕਿਵੇਂ ਦੇਖਦੇ ਹੋ ਮੀਟਰ ਵੀ ਡੁੱਬਣ ਵਾਲੇ ਹੋ ਰਹੇ ਜੀ ਸਾਡੇ ਬਿਜਲੀ ਵਾਲੇ ਸਾਰੇ ਬਿਜਲੀ ਵਾਲੇ ਮੀਟਰਾਂ ਨੂੰ ਵੀ ਕਰੰਟ ਲੱਗਣ ਦਾ ਵੀ ਡਰ ਹੈ ਬਾਕੀ ਸਾਰਾ ਕਾਠਪੁਰ ਸਾਰਾ ਹੱਡ ਡੁੱਬਿਆ ਪਿਆ ਇੱਧਰ ਉੱਤਰ ਤਰ੍ਹਾਂ ਦੇ ਬੀਹੀ ਸਾਰੀ ਹਾਂ ਅੱਜ ਦਾ ਸਾਰੀਆਂ ਸਾਈਡਾਂ ਪਾਣੀ ਦਾ ਬਲੌਕ ਹੋਈ ਜਾਂਦੀਆਂ ਹਾਂ ਕਿਸ ਤਰ੍ਹਾਂ ਦੀ ਮੰਗ ਕਰਦੇ ਘਰਾਂ ਚ ਵੀ ਪਾਣੀ ਗਿਆ ਤੁਹਾਡੇ ਘਰਾਂ ਚ ਵੀ ਪਾਣੀ ਵੜਿਆ ਫਿਰ ਤੱਕ ਮੀਟਰਾਂ ਦੇ ਵੀ ਡਰ ਹੋ ਰਿਹਾ ਕਿ ਕਰੰਟ ਲੱਗ ਜੇ ਕਿਸੇ ਨੂੰ ਇਹ ਕਰੰਟ ਵਾਸਤੇ ਵੀ ਸੈਟਿੰਗ ਕਰੋ ਜੀ